ਪ੍ਰੇਮ ਵਿਆਹ ਪਿਆ ਭਾਰੀ, ਮੁੰਡੇ ਦੀ ਮਾਂ ਦਾ ਕਤਲ। ਅਗਲੇ ਹਫ਼ਤੇ ਘਰ ਸੀ ਧੀ ਦਾ ਵਿਆਹ। ਸ਼੍ਰੀ ਮੁਕਤਸਰ ਸਾਹਿਬ ਵਿਖੇ ਬੀਤੀ ਰਾਤ ਇੱਕ ਔਰਤ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਪਹਿਲਾਂ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਫਿਰ ਇਲਾਜ ਦੌਰਾਨ ਉਸ ਔਰਤ ਦੀ ਮੌਤ ਹੋ ਗਈ ਹੈ। ਇਹ ਮਾਮਲਾ ਪ੍ਰੇਮ ਵਿਆਹ ਦਾ ਦੱਸਿਆ ਜਾ ਰਿਹਾ ਹੈ। ਦਰਅਸਲ ਮ੍ਰਿਤਕ ਨੌਜਵਾਨ ਦੇ ਬੇਟੇ ਨੇ ਕੁਝ ਸਮਾਂ ਪਹਿਲਾਂ ਹੀ ਮੁਹੱਲੇ ਦੀ ਹੀ ਇੱਕ ਕੁੜੀ ਦੇ ਨਾਲ ਲਵ ਮੈਰਿਜ ਕਰਵਾ ਲਈ ਸੀ ਅਤੇ ਪਰਿਵਾਰਕ ਮੈਂਬਰਾਂ ਅਨੁਸਾਰ ਨੂੰਹ ਦੇ ਹੀ ਰਿਸ਼ਤੇਦਾਰਾਂ ਨੇ ਉਸ ਮੁੰਡੇ ਦੀ ਮਾਂ ਦਾ ਕਤਲ ਕੀਤਾ ਹੈ। ਉਧਰ ਹੁਣ ਪਰਿਵਾਰ ਦੇ ਵੱਲੋਂ ਇਨਸਾਫ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਜਿਸ ਲੜਕੀ ਦੀ ਅੱਜ ਡੈਥ ਹੋਈ ਹੈਗੀ, ਉਹ ਮੇਰੀ ਸਿਸਟਰ ਸੀ, ਉਹਦਾ ਨਾਂ ਸੀ ਪਰਮਜੀਤ ਕੌਰ। ਉਹ ਸਾਡੇ ਭਾਣਜੇ ਦਾ ਵਿਆਹ ਹੋਇਆ ਸੀਗਾ, ਉਹ ਲਵ ਮੈਰਿਜ ਦਾ ਸੀਗਾ ਸਿਸਟਮ, ਉਹ ਸਾਰਾ ਕੁਝ ਸਹੀ ਹੋ ਗਿਆ ਸੀਗਾ। ਅਸੀਂ ਥਾਣੇ ਵਾਲਿਆਂ ਕੋਲ ਵੀ ਦਰਖਾਸਤਾਂ ਦਰਖੂਸਤਾਂ ਇਹਨਾਂ ਕੋਲੇ, ਬੱਸ ਅੱਡਾ ਚੌਂਕੀ ਲੱਗਦੀ ਹੈ ਇਹਨਾਂ ਨੂੰ ਤੇ ਇੱਕ ਸਿਟੀ ਮੇਰੇ ਖਿਆਲ 'ਚ ਲੱਗਦੀ ਹੈ, ਉੱਥੇ ਅਸੀਂ ਉਹਨਾਂ ਕੋਲੇ ਜਾ ਕੇ ਆਏ ਹੈਗੇ ਤੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਸੁਣੀ। ਤੇ ਜੇਕਰ ਉਹ ਇਹਨਾਂ ਤੇ ਨੱਥ ਪਾ ਲੈਂਦੇ, ਕੋਈ ਸੁਣਵਾਈ ਕਰਦੇ ਸਾਡੀ, ਇਹਨਾਂ ਨੂੰ ਜਾ ਕੇ ਕੋਈ ਦਬਕਾ ਮਾਰਦੇ, ਤਾਂ ਸ਼ਾਇਦ ਅੱਜ ਇਹ ਕੰਮ ਨਾ ਹੁੰਦਾ।
ਉਹ ਘਟਨਾ ਕੀ ਹੋਈ ਕੱਲ ਸਾਰੀ ਤੁਹਾਨੂੰ ਦੱਸਿਆ ਉਹ ਪਰਿਵਾਰ ਨੇ?
ਘਟਨਾ ਤਾਂ ਅਸੀਂ ਤਾਂ ਆਪ ਹੁਣੇ ਹਜੇ ਪਹੁੰਚੇ ਹੈਗੇ ਤੇ ਸਾਨੂੰ ਤਾਂ ਸੁਣਨ ਦੇ ਵਿੱਚ ਇਹ ਆਇਆ ਵੀ ਉਹ ਵੱਡਾ ਬੇਟਾ ਉਹਨਾਂ ਦਾ ਉਹ ਗਿਆ ਸੀ ਚੌਂਕ ਤੇ ਕੋਈ ਕੰਮ, ਕੋਈ ਸਬਜ਼ੀ ਲੈਣ ਗਿਆ, ਪਤਾ ਨਹੀਂ ਕੀ, ਉਹ ਬੈਠੇ ਸੀਗੇ ਗਲੀ ਤੇ ਮੋੜ ਤੇ, ਕੋਈ ਮੁੰਡੇ ਆਏ ਪੰਜ ਸੱਤ ਜਣੇ ਮੋਟਰਸਾਈਕਲਾਂ ਤੇ, ਦੋ ਮੋਟਰਸਾਈਕਲ ਤੇ ਦੱਸਦੇ ਆ, ਤੇ ਉਹ ਆ ਕੇ ਤੇ ਕਿਰਪਾਨਾਂ ਉਹਨਾਂ ਕੋਲੇ ਸੀਗੇ, ਕਾਪੇ ਵਗੈਰਾ ਜਿਹੜੇ ਹੁੰਦੇ ਆ।
ਪਤਾ ਲੱਗਿਆ ਕੌਣ ਸੀਗੇ ਮੁੰਡੇ ਜਾਂ ਕੋਈ ਕੌਣ ਕਿਹੜੀ ਧਿਰ ਨਾਲ
ਉਹ ਇਹੀ ਸੀ ਇਹਨਾਂ ਦੇ ਜਿਨ੍ਹਾਂ ਦੇ ਉਹ ਕੋਈ ਲੜਕੀ ਨਾਲ ਮੈਰਿਜ ਵਗੈਰਾ ਹੋਈ ਹੈ। ਉਹ ਕਹਿੰਦੇ ਵੀ ਅਸੀਂ ਵੱਢਾਂਗੇ ਅਸੀਂ। ਉਹ ਕਾਫੀ ਵਾਰੀ ਉਹਨਾਂ ਨੇ ਚੈਲੰਜ ਕੀਤਾ ਸੀ ਸਾਨੂੰ, ਪਰ ਅਸੀਂ ਥਾਣੇ ਵਾਲਿਆਂ ਕੋਲ ਜਾ ਕੇ ਅਸੀਂ ਦੇ ਦਿੰਦੇ ਸੀ ਦਰਖਾਸਤ ਵੀ ਉਹ ਸਾਨੂੰ ਇੱਦਾਂ ਦਾ ਬੋਲਦੇ ਆ, ਵੀ ਤੁਸੀਂ ਉਹਨਾਂ ਦਾ ਕੋਈ ਜਾਬਤਾ ਕਰੋ, ਕੋਈ ਹੱਲ ਕਰੋ। ਅਸੀਂ ਫਿਰ ਵੀ ਨਾ ਉਹ ਘਰ ਛੱਡ ਕੇ ਅਸੀਂ ਤਾਂ ਅਲੱਗ ਕਿਤੇ ਮਕਾਨ ਵੀ ਕਿਰਾਏ 'ਤੇ ਅਲੱਗ ਲੈ ਲਿਆ ਸੀਗਾ ਵੀ ਚਲੋ ਵੀ ਕਿਸੇ ਤਰੀਕੇ ਨਾਲ ਵੀ ਇਹ ਵੀ ਘਟਨਾ ਘਟ ਜੇ, ਨਾ ਘਟ ਜੇ। ਤਾਂ ਅਸੀਂ ਵਿਆਹ ਸੀ ਸਾਡੇ 22 ਤਰੀਕ ਦਾ ਕੁੜੀ ਦਾ ਇਸ ਦਾ, ਤੇ ਉਹ 22 ਤਰੀਕ ਦਾ ਵਿਆਹ ਵੀ ਹਜੇ ਵਿੱਚ ਹੀ ਹੈਗਾ, ਤੇ ਇਸੇ ਕਰਕੇ ਅਸੀਂ ਡਰਦੇ ਸੀ, ਮਕਾਨ ਸਾਈਡ ਤੇ ਲਿਆ ਹੋਇਆ ਸੀ ਵੀ ਚੱਲ ਵੀ ਸ਼ਾਇਦ ਵੀ ਟਾਲਾ ਟਲ ਜੇ, ਪਰ ਪੁਲਿਸ ਵਾਲਿਆਂ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ। ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਭਈ ਉਹਨਾਂ ਨੂੰ ਜਿੰਨੀ ਜਲਦੀ ਹੋ ਸਕਦਾ ਸਾਰਿਆਂ ਨੂੰ ਕਾਬੂ ਕਰੋ। ਅਸੀਂ ਅੱਜ ਪੋਸਟਮਾਰਟਮ ਹੋ ਜਾਣਾ, ਜਿੰਨਾ ਚਿਰ ਉਹਨਾਂ ਨੂੰ ਕਾਬੂ ਨਹੀਂ ਕਰਦੇ ਅਸੀਂ ਲਾਸ਼ ਨੂੰ ਓਨਾ ਚਿਰ ਸੰਸਕਾਰ ਨਹੀਂ ਕਰਦੇ।
ਜਿਹੜੇ ਜਿਨ੍ਹਾਂ ਦੀ ਡੈਥ ਹੋਈ ਉਹ ਮੇਰੀ ਮੰਮੀ ਹੈ, ਠੀਕ ਹੈ ਜੀ, ਪਰਮਜੀਤ ਕੌਰ ਉਹਨਾਂ ਦਾ ਨਾਮ ਹੈ।
ਅਸੀਂ ਤਾਂ ਕੀ ਘਟਨਾ
3 ਮਹੀਨੇ ਹੋ ਗਏ ਸਾਨੂੰ, ਮੇਰੀ ਲਵ ਮੈਰਿਜ ਹੋਈ ਸੀਗੀ, ਮੇਰੇ ਸਾਹਮਣੇ ਘਰ ਸੀ ਉਹਨਾਂ ਦਾ, ਲਵ ਮੈਰਿਜ ਹੋਈ ਸੀ ਕੁੜੀ ਨਾਲ, ਬਿਆਨ ਵਗੈਰਾ ਸਾਰਾ ਕੁਝ ਓਕੇ ਸੀਗਾ। ਉਹਦੇ ਭਰਾ ਦੋ ਤੇ ਨਾਲ ਕਈ ਮੁੰਡੇ ਉਹਦੇ ਸੀਗੇ। ਰਾਤੀ ਉਹ ਕੱਲ ਦੀ ਰਾਤ ਮਾਰ ਕੇ ਗਏ ਆ ਮੰਮੀ ਦੇ, ਸੱਟਾਂ ਸੁੱਟਾਂ ਮਾਰ ਗਏ, ਵਾਹਵਾ ਸੱਟ ਵੱਜੀ ਸੀ, ਤਾਂ ਕਰਕੇ ਉਹਨਾਂ ਦੀ ਡੈਥ ਹੋ ਗਈ।
ਕੀ ਲੈ ਕੇ ਆਏ ਸੀ? ਤੇਜ਼ ਧਾਰ ਹਥਿਆਰ ਸੀ ਕੋਈ ਨਾਲ ਵਾਹਵਾ?
ਤੇ ਹਥਿਆਰ ਹੀ ਸੀ ਉਹ, ਕਾਪੇ ਕਿਰਪਾਨਾਂ ਸੀਗੇ ਉਹਨਾਂ ਕੋਲੇ ਜੀ, ਖੰਜਰ ਵਾਹਵਾ ਤਕੜੇ ਸੀ ਜਿਹੜੇ, ਸਿਰ ਵਾਹਵਾ, ਸਿਰ ਤਾਂ ਸਾਰਾ ਤਾਂ ਸਿਰ ਹੀ ਪਾੜਤਾ ਜੀ ਉਹਨਾਂ ਦਾ, ਨਾਲ ਦੀ ਮੌਕੇ ਤੇ ਡੈਥ ਹੋ ਗਈ ਜੀ ਰਾਤ ਤੇ ਉੱਥੇ ਹੀ।
ਤੁਸੀਂ ਪਹਿਲਾਂ ਜਿਹੜੀ
ਅਸੀਂ ਐਸਐਸਪੀ ਕੋਲੇ 3 ਮਹੀਨੇ ਤਾਈਂ ਮੈਂ ਐਸਐਸਪੀ ਕੋਲੇ ਗੇੜੇ ਕੱਢੇ ਜੀ। ਚੌਂਕੀ 'ਚ ਪਤਾ ਨਹੀਂ ਕਿੰਨੇ ਗੇੜੇ ਕੱਢਤੇ। ਚੌਂਕੀ ਵਾਲੇ ਨੇ ਇੱਕ ਵਾਰੀ ਉਹਨਾਂ ਦੇ ਘਰੇ ਗੇੜਾ ਪੈਰ ਵੀ ਨਹੀਂ ਪਾਇਆ ਜੀ ਚੌਂਕੀ 'ਚ। ਕੋਈ ਪੁਲਿਸ ਪ੍ਰਸ਼ਾਸਨ ਕੋ ਕੱਖ ਵੀ ਨਹੀਂ ਕੀਤਾ ਜੀ। ਪੁਲਿਸ ਪ੍ਰਸ਼ਾਸਨ ਨੇ ਕੁਝ ਕੀਤਾ ਹੁੰਦਾ ਤਾਂ ਹੁਣ ਮੇਰੀ ਮਾਂ ਜਿਉਂਦੀ ਹੁੰਦੀ।
ਤੁਸੀਂ ਜਿਹੜੀ ਲਵ ਮੈਰਿਜ ਕਰਾਈ ਸੀ, ਉਹਦੇ ਕਾਗਜ਼ ਵਗੈਰਾ ਦੇਤੇ ਸੀ?
ਉਹਦੇ ਕਾਗਜ਼ ਵਗੈਰਾ ਸਾਰਾ ਕੁਝ ਓਕੇ ਹੈ ਜੀ। ਇਹ ਇਹਦੇ ਮੇਰੇ ਜਿਹੜੇ ਸਹੁਰੇ ਪਰਿਵਾਰ ਆ, ਇਹ ਬਿਆਨ ਵੀ ਦੇ ਕੇ ਆਏ ਵੀ ਅਸੀਂ ਵੀ ਇਹਨਾਂ ਦੇ ਕੋਈ ਖਿਲਾਫ ਇਹਨਾਂ ਦੇ ਕੋਈ ਕਾਰਵਾਈ ਨਹੀਂ ਕਰਦੇ, ਨਾ ਇਹਨਾਂ ਨੂੰ ਕੁਝ ਕਹੀਏ, ਨਾ ਇਹਨਾਂ ਦੇ ਘਰਦਿਆਂ ਨੂੰ ਕੁਝ ਕਹੀਏ। ਉਹ ਸਾਰਾ ਰਫਾ ਦਫਾ ਹੋ ਗਿਆ ਸੀ। ਬਸ ਵੈਸੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ। 4 ਦਿਨ ਰਹਿ ਗਏ ਮੇਰੀ ਭੈਣ ਦੇ ਵਿਆਹ 'ਚ ਜੀ, 22 ਤਰੀਕ ਨੂੰ ਮੇਰੀ ਭੈਣ ਦਾ ਵਿਆਹ ਸੀਗਾ। ਬਸ ਵਿਆਹ 'ਚ ਵਿਘਨ ਪਾਉਣੀ ਸੀ ਇਹਨਾਂ ਨੇ ਜੀ।
ਮਾਤਾ ਕੀ ਕਰੀ ਜਾਂਦੇ ਸੀ ਜਦੋਂ ਉਹ ਕਣਕੇ 'ਚ ਮਾਰੇ?
ਮੰਮੀ ਮੋੜ ਤੇ ਬੈਠੇ ਸੀਗੇ ਜੀ, ਗੱਲਾਂ ਕਰੀ ਜਾਂਦੇ ਸੀਗੇ। ਨਾਲ ਕੋਈ ਗੁਆਂਢਣ ਬੈਠੀ ਹੋਣੀ, ਨਾਲ ਗੁਆਂਢੀ ਸੀਗੇ, ਉਹ ਬਿਮਾਰ ਸ਼ਮਾਰ ਰਹਿੰਦੇ ਹੈਗੇ। ਮੋੜ ਤੇ ਬੈਠੇ ਗੱਲਾਂ ਕਰੀ ਜਾਂਦੇ ਸੀ। 8 8:30 ਤਕਰੀਬਨ 9 ਵਜੇ ਦੀ ਗੱਲ ਹੀ ਹੈ ਜੀ। ਤੇ ਭਰਾ ਮੇਰਾ ਜੀ ਚੌਂਕ ਤੇ ਗਿਆ ਸੀਗਾ ਜੀ, ਸਬਜ਼ੀ ਸੁਬਜ਼ੀ ਲੈਣ ਗਿਆ। ਐਨੇ 'ਚ ਹੀ ਆਏ ਜੀ, ਆ ਕੇ ਤੇ ਵਾਹਵਾ।
ਕਿੰਨੇ ਕੋ ਜਾਣੇ ਆਏ, ਕੋਈ ਪਤਾ ਲੱਗਿਆ ਮੈਨੂੰ?
ਜਿਹਨੇ ਤਿੰਨ ਮੋਟਰਸਾਈਕਲ ਸੀਗੇ ਜੀ, 8-9 ਜਣੇ ਹੋਣਗੇ ਜੀ ਤਕਰੀਬਨ, ਤਿੰਨ ਮੋਟਰਸਾਈਕਲ ਸੀਗੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਮੰਗ ਚਾਪਾ ਵਾਲਦੇ ਆ ਜੀ ਵੀ ਇਨਸਾਫ ਮਿਲੇ ਸਾਨੂੰ। 3 ਮਹੀਨੇ ਹੋ ਗਏ, ਉਦੋਂ ਤਾਂ ਮਿਲਿਆ ਨਹੀਂ, ਹੁਣ ਤਾਂ ਕੀ ਪਤਾ ਦੇ ਦੇਣ। ਇੱਕ ਬੰਦਾ ਤਾਂ ਸਾਡਾ ਖਾ ਕੇ, ਕੀ ਪਤਾ ਇੱਕ ਅੱਧਾ ਹੋਰ ਖਾ ਜਾਣ, ਇਹਨਾਂ ਦਾ ਕੀ ਪਤਾ। ਇਹ ਕੱਖ ਵੀ ਨਹੀਂ, ਪੁਲਿਸ ਵਾਲੇ ਤਾਂ ਕੁਝ ਵੀ ਨਹੀਂ ਕਰਦੇ ਜੀ। ਪੁਲਿਸ ਵਾਲਿਆਂ ਨੂੰ ਤਾਂ ਪੈਸੇ ਚਾਹੀਦੇ, ਪੈਸੇ ਦੇ ਦਿਓ ਤੇ ਸਾਰਾ ਕੁਝ ਕਰ ਦਾਂਗੇ ਅਸੀਂ। ਇਹੋ ਜਿਹੇ ਬੰਦੇ ਬੈਠੇ ਜੀ ਅੰਦਰ, ਉੱਤੋਂ ਕਹਿ ਦਿੰਦੇ ਅਸੀਂ ਕੀ ਕਰੀਏ, ਇਹੋ ਜਿਹੇ ਬੋਲ ਉਹਨਾਂ ਦੇ।
ਉਧਰ ਦੂਜੇ ਪਾਸੇ ਜਦ ਇਸ ਮਾਮਲੇ ਤੇ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਹ ਕਿਹਾ ਹੈ ਕਿ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਬਿਆਨਾਂ ਦੇ ਆਧਾਰ ਤੇ ਹੀ ਕਾਰਵਾਈ ਕੀਤੀ ਜਾਵੇਗੀ।
ਕੱਲ ਸ਼ਾਮ ਨੂੰ ਥਾਣਾ ਸਿਟੀ ਏਰੀਏ ਦੇ ਵਿੱਚ ਗੋਨਿਆਣਾ ਰੋਡ ਦੇ ਉੱਪਰ ਇੱਕ ਲੇਡੀ ਪਰਮਜੀਤ ਕੌਰ ਨੂੰ ਸੱਟਾਂ ਮਾਰ ਕੇ ਮਾਰੀਆਂ ਸੀਗੀਆਂ ਕਿਸੇ ਨੇ, ਜਿਹਦੇ 'ਚੋਂ ਜ਼ਖਮੀ ਹੋ ਗਈ ਸੀ ਤੇ ਉਹਨੂੰ ਇਲਾਜ ਲਈ ਫਰੀਦਕੋਟ ਹਸਪਤਾਲ ਲੈ ਗਏ ਸੀ, ਫਿਰ ਉਸ ਤੋਂ ਅੱਗੇ ਰੈਫਰ ਕਰਤਾ ਸੀ। ਅੱਜ ਉਹਦੀ ਡੈੱਡ ਬੋਡੀ ਹੈ ਨਾ, ਉਹਦੀ ਮੌਤ ਉਪਰੰਤ ਉਹਦੇ ਵਾਰਸਾਂ ਨੇ ਡੈੱਡ ਬੋਡੀ ਹੈ ਸਿਵਲ ਹਸਪਤਾਲ ਮੁਕਤਸਰ ਸਾਹਿਬ ਡੈੱਡ ਹਾਊਸ ਦੇ ਵਿੱਚ ਲਿਆ ਕੇ ਰੱਖੀ ਹੈ ਤੇ ਉਹਦੇ ਸੰਬੰਧੀ ਥਾਣਾ ਸਿਟੀ ਵੱਲੋਂ ਕਾਰਵਾਈ, ਬਣਦੀ ਕਾਰਵਾਈ ਜਿਹੜੀ ਹੈ ਵਾਰਸਾਂ ਦੇ ਬਿਆਨ ਲਿਖ ਕੇ ਕੀਤੀ ਜਾ ਰਹੀ ਹੈ।